16ਵੀਂ ਪੌੜੀ ਦੀ 8ਵੀਂ ਪੰਕਤੀ ਵਿੱਚ ਮਹਾਰਾਜ ਕਹਿੰਦੇ ਨੇ ਸੰਤੋਖ ਥਾਪ ਰਖਿਆ ਜਿਨ ਸੂਤ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਸੰਤੋਖ ਥਾਪ ਰਖਿਆ ਜਿਨ ਸੂਤ। ਸੰਤੋਖ ਹੁੰਦਾ ਜੀ ਸਬਰ, ਸਬਰ, ਸਬਰ ਸ਼ਾਂਤੀ, ਠੀਕ ਹੈ ਜੀ, ਸਬਰ ਸ਼ਾਂਤੀ ਦੇ ਨਾਲ। ਥਾਪ ਹੁੰਦਾ ਜੀ ਸਥਾਪਨਾ ਕਰਕੇ, ਸਥਾਪਿਤ ਕਰਕੇ, ਕਿਸੇ ਚੀਜ਼ ਨੂੰ ਪੈਦਾ ਕਰਕੇ ਰੱਖ ਦੇਣਾ ਜੀ। ਰੱਖਿਆ ਰੱਖ ਦਿੱਤਾ, ਜਿਨ ਜਿਸ ਨੇ, ਕਿਹਦੇ ਵਿੱਚ ਜੀ? ਸੂਤਰ ਭਾਵ ਪਰੋ ਕੇ। ਸੂਤ ਹੁੰਦਾ ਜੀ ਜਿਵੇਂ ਅੱਗੇ ਕੱਤਦੀਆਂ ਹੁੰਦੀਆਂ ਸੀ ਬੁੜੀਆਂ ਜੀ, ਸੂਤ ਕਰ ਦੇਣਾ, ਪਰੋ ਕੇ ਡੋਰ ਦੇ ਨਾਲ ਬੰਨ੍ਹ ਦੇਣਾ ਜੀ। ਜਿਹੜੀਆਂ ਮੇਰੀਆਂ ਮਾਤਾਵਾਂ ਭੈਣਾਂ ਜਿਹੜੀਆਂ ਬਜ਼ੁਰਗ ਨੇ ਉਹਨਾਂ ਨੂੰ ਪਤਾ ਹੋਣਾ ਕਿ ਅੱਗੇ ਸੂਤ ਕਰਦੇ ਹੁੰਦੇ ਸੀ ਜੀ, ਹਰ ਘਰੇ ਲੱਗੇ ਹੁੰਦੇ ਸੀਗੇ, ਖੇਸ ਬਣਾਉਂਦੇ ਹੁੰਦੇ ਸੀਗੇ, ਜਿਵੇਂ ਆਪਾਂ ਚਰਖਿਆਂ 'ਤੇ ਕੱਤਦੇ ਹੁੰਦੇ ਸੀਗੇ ਜੀ। ਭਾਵ ਪਰੋ ਕੇ ਰੱਖ ਦੇਣਾ, ਭਾਵ ਡੋਰ ਨਾਲ ਬੰਨ੍ਹ ਕੇ ਰੱਖ ਦੇਣਾ। ਸੂਤ ਹੈ ਜੀ ਮਰਿਆਦਾ ਵਿੱਚ ਟਿਕਾ ਦੇਣਾ, ਨਿਯਮ ਵਿੱਚ ਟਿਕਾ ਦੇਣਾ, ਹੁਕਮ ਦੇ ਵਿੱਚ ਟਿਕਾ ਦੇਣਾ, ਠੀਕ ਹੈ। ਪਹਿਲਾਂ ਤੱਤੇ ਨੂੰ ਸਿਹਾਰੀ ਹੈ ਕਿਉਂਕਿ ਵਿੱਚ ਹੈ ਜੀ, ਨਿਯਮ ਦੇ ਵਿੱਚ ਹੈ, ਹੁਕਮ ਦੇ ਵਿੱਚ ਹੈ, ਠੀਕ ਹੈ ਜੀ, ਡੋਰ ਦੇ ਵਿੱਚ ਹੈ, ਮਰਿਆਦਾ ਦੇ ਵਿੱਚ ਹੈ, ਠੀਕ ਹੈ। ਅਤੇ ਅਰਥ ਉਹੀ ਨਿਕਲਦੇ ਨੇ ਜੀ, ਧਰਮ ਨੇ ਜੋ ਦਇਆ ਤੋਂ ਉਪਜਿਆ ਸੀਗਾ, ਠੀਕ ਆ, ਧੌਲ ਧਰਮ ਦਇਆ ਕਾ ਪੂਤ, ਜਿਹੜਾ 16ਵੀਂ ਪੌੜੀ ਦੀ 7ਵੀਂ ਚ ਆਇਆ ਸੀ ਜੀ, ਧੌਲ ਧਰਮ ਦਇਆ ਕਾ ਪੂਤ। ਉਸ ਦਇਆ ਧਰਮ ਤੋਂ ਜਿਹੜਾ ਸੰਤੋਖ, ਸਬਰ ਸੰਤੋਖ ਪੈਦਾ ਹੋਇਆ, ਸਬਰ ਸੰਤੋਖ ਦੇ ਆਸਰੇ ਤੇ ਧਰਤੀ ਨੂੰ ਟਿਕਾ ਕੇ ਰੱਖ ਦਿੱਤਾ ਜੀ, ਭਾਵ ਅਸਮਾਨ ਵਿੱਚ ਪਰੋ ਕੇ ਰੱਖਿਆ ਹੈ। ਕਹਿਣ ਤੋਂ ਭਾਵ ਇਹ ਹੈ ਜੀ, ਅੱਜ ਸਾਇੰਸ ਵੀ ਇਹੀ ਕਹਿੰਦੇ ਕਿ ਧਰਤੀ ਆਪਣੇ ਆਪ ਉਸ ਅਸਮਾਨ 'ਚ ਘੁੰਮ ਰਹੀ ਹੈ, ਠੀਕ ਹੈ। ਅਸਮਾਨ ਦਾ ਕੋਈ ਉੱਪਰਲਾ ਹਿੱਸਾ ਨਹੀਂ ਹੈ ਜੀ, ਕੋਈ ਨੀਵਾਂ ਪਾਸਾ ਨਹੀਂ ਹੈ, ਕੋਈ ਇਸਦਾ ਸੱਜਾ ਨਹੀਂ ਹੈ, ਕੋਈ ਖੱਬਾ ਨਹੀਂ ਹੈ ਜੀ, ਕਿਉਂਕਿ ਸਾਰੀਆਂ ਗੈਲੈਕਸੀਆਂ ਕੋਈ ਕਿੱਧਰ ਨੂੰ ਮੂੰਹ ਕਰਕੇ ਬੈਠੀਆਂ, ਕੋਈ ਕਿੱਧਰ ਨੂੰ ਮੂੰਹ ਕਰਕੇ ਬੈਠੀਆਂ, ਇਹ ਸਾਇੰਸ ਨੂੰ ਵੀ ਨਹੀਂ ਪਤਾ ਜੀ ਕਿ ਕਿਹੜੀ ਉਹ ਫੋਰਸ ਹੈ। ਅੱਜ ਇਹ ਕਹਿ ਦਿੰਦੇ ਹਾਂ ਕਿ ਗ੍ਰੈਵੀਟੇਸ਼ਨਲ ਫੋਰਸ ਦੇ ਨਾਲ ਜਿਹੜਾ ਸਾਇੰਸ ਮੰਨਦੀ ਹੈ ਕਿ ਧਰਤੀ ਇੱਥੇ ਟਿਕੀ ਵੀ ਹੈ, ਧਰਤੀ ਘੁੰਮ ਰਹੀ ਹੈ, ਕਿ ਗ੍ਰੈਵੀਟੇਸ਼ਨਲ ਫੋਰਸ। ਜਿਹੜੀ ਚੀਜ਼ ਅਸੀਂ ਸਮਝਦੇ ਨਹੀਂ ਨਾ, ਅਸੀਂ ਕੋਸ਼ਿਸ਼ ਕਰਦੇ ਹਾਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਨਵੇਂ ਨਵੇਂ ਵਰਡ ਲੈ ਕੇ ਆਉਂਦੇ ਹਾਂ, ਆਪਣੇ ਮੈਥਮੈਟਿਕਸ ਫਾਰਮੂਲੇ ਲੈ ਕੇ ਆਉਂਦੇ ਵੀ ਇੱਦਾਂ ਹੋਇਆ ਹੋਊਗਾ, ਇੱਦਾਂ ਇਸ ਕਰਕੇ ਟਿਕੀ ਹੈ। ਪਰ ਜੇ ਸੋਚਿਆ ਜਾਵੇ, ਸੂਰਜ ਜਿਵੇਂ ਪਹਿਲਾਂ ਕਿਹਾ ਸੁਣਿਆ ਧਰਤ ਧਵਲ ਆਕਾਸ਼, ਇੱਕ ਬਹੁਤ ਵੱਡੀ ਗੱਲ ਹੈ ਜੀ। ਅਸਮਾਨ ਨੂੰ ਅਸਮਾਨ ਦਾ ਆਸਰਾ ਤੇ ਧਰਤੀਆਂ ਦਾ ਆਸਰਾ ਪ੍ਰਭੂ ਪਰਮਾਤਮਾ ਆਪ ਹੈ। ਤੇ ਇੱਥੇ ਉਹ ਗੱਲ ਬੜੇ ਪਿਆਰ ਨਾਲ ਦੱਸੀ ਹੈ ਜੀ, ਸੰਤੋਖ ਥਾਪ ਰਖਿਆ ਜਿਨ ਸੂਤ, ਭਾਵ ਸਬਰ ਦੇ ਨਾਲ, ਸਬਰ ਸੰਤੋਖ ਦੇ ਨਾਲ ਧਰਤੀ ਨੂੰ ਟਿਕਾ ਕੇ ਅਸਮਾਨ ਦੇ ਵਿੱਚ ਰੱਖਿਆ ਹੋਇਆ ਹੈ ਜੀ, ਤੇ ਉੱਥੇ ਚੱਲ ਰਹੀ ਹੈ, ਘੁੰਮ ਰਹੀ ਹੈ। ਤੇ ਭਾਵ ਇਹ ਹੈ ਜੀ, ਦਇਆ ਤੋਂ ਧਰਮ ਪੈਦਾ ਹੁੰਦਾ, ਠੀਕ ਹੈ, ਧਰਮ ਤੋਂ ਸੰਤੋਖ ਪੈਦਾ ਹੋਏ ਆ। ਤੇ ਹੈਰਾਨੀ ਵਾਲੀ ਗੱਲ ਹੈ ਜੀ, ਪੰਜ ਪਿਆਰਿਆਂ ਵਿੱਚ ਵੀ ਪਹਿਲਾਂ ਦਇਆ Singh ਆਇਆ, ਧਰਮ Singh ਆਇਆ ਜੀ। ਠੀਕ ਹੈ, ਇਹ ਦਇਆ ਤੋਂ ਬਿਨਾਂ ਧਰਮ ਨਹੀਂ ਉਪਜ ਸਕਦਾ। ਜਦੋਂ ਧਰਮ ਹੁੰਦਾ ਜੀ, ਜਦੋਂ ਨਿਯਮ ਬਣ ਜਾਂਦਾ, ਠੀਕ ਹੈ ਜੀ, ਨਿਯਮ ਤੋਂ ਹੀ ਅੱਗੇ ਸੰਤੋਖ ਆ ਜਿਹੜਾ, ਪਿਆਰ ਆ, ਸਬਰ ਆ, ਸ਼ਾਂਤੀ ਆ, ਉਹ ਪੈਦਾ ਹੁੰਦੀ ਹੈ ਜੀ। ਜਿੰਨਾ ਟਾਈਮ ਆਪਣੀ ਜ਼ਿੰਦਗੀ ਦੇ ਵਿੱਚ ਧਰਮ ਨਹੀਂ ਹੈ, ਭਾਵ ਅਸੀਂ ਨਿਯਮ ਨਹੀਂ ਅਪਣਾਏ ਆਪਣੀ ਜ਼ਿੰਦਗੀ ਵਿੱਚ, ਅਸੀਂ ਆਪਣੀ ਜ਼ਿੰਦਗੀ ਦਾ ਫਰਜ਼ ਨਹੀਂ ਲਾਗੂ ਕੀਤਾ, ਠੀਕ ਆ, ਆਪਣੀ ਜ਼ਿੰਦਗੀ ਵਿੱਚ ਮਰਿਆਦਾ ਨਹੀਂ ਬਣਾਈ, ਓਨਾ ਟਾਈਮ ਸਾਡੇ ਅੰਦਰ ਸਬਰ ਸੰਤੋਖ ਜਿਹੜਾ ਨਹੀਂ ਆ ਸਕਦਾ ਜੀ। ਠੀਕ ਆ, ਇਹ ਹੈ ਜੀ ਸੰਤੋਖ ਥਾਪ ਰਖਿਆ ਜਿਨ ਸੂਤ। ਇਹ ਉਸ ਚੀਜ਼ ਦੀ ਨਿਖੇਧੀ ਕਰਕੇ ਕਿ ਧਰਤੀ ਨੂੰ ਬਲਦ ਨੇ ਸਿੰਗਾਂ 'ਤੇ ਚੱਕਿਆ, ਉਸ ਦੀ ਨਿਖੇਧੀ ਕਰਕੇ ਇਹ ਗੱਲ ਕਹੀ ਹੈ ਕਿ ਜਿਹੜੀ ਧਰਤੀ ਹੈ ਇਹ ਪਰਮਾਤਮਾ ਦੇ ਆਸਰੇ ਤੇ, ਪਰਮਾਤਮਾ ਦੇ ਆਸਰੇ 'ਤੇ ਇਹ ਪਰੋ ਕੇ ਰੱਖੀ ਵੀ ਹੈ। ਇੱਦਾਂ ਹੀ ਨਹੀਂ ਕਿ ਉੱਦਾਂ ਹੀ ਭੱਜੀ ਫਿਰਦੀ ਹੈ, ਇਹ ਪਰੋ ਕੇ ਰੱਖੀ ਹੋਈ ਹੈ, ਭਾਵ ਇਹ ਆਪਣਾ ਫਰਜ਼ ਨਿਭਾ ਰਹੀ ਹੈ। ਗੋਲ ਗੋਲ ਜਿੱਦਾਂ ਕਹਿੰਦੇ ਨੇ ਵੀ ਆਂਡੇ ਸ਼ੇਪ, ਇਕਲਿਪਸ ਕਹਿ ਦਿੰਦੇ ਜਿਹਨੂੰ ਜੀ, ਜਾ ਰਹੀ ਹੈ ਅਤੇ ਆਪਣਾ ਫਰਜ਼ ਨਿਭਾ ਰਹੀ ਹੈ ਜੀ। ਆਓ ਦੇਖੀਏ ਗੁਰੂ ਮਹਾਰਾਜ ਅੱਗੇ ਕੀ ਕਹਿੰਦੇ। ਇਹ ਜਿਹੜਾ ਦੱਸਿਆ ਗੁਰੂ ਮਹਾਰਾਜ ਨੇ, ਇਹ ਸਾਇੰਸ ਦੇ ਆਉਣ ਤੋਂ ਪਹਿਲਾਂ ਜਿਹੜੀ ਗੱਲ ਦੱਸੀ, ਜੋ ਅੱਜ ਸਾਇੰਸ ਆ ਇਸ ਚੀਜ਼ ਨੂੰ ਪ੍ਰੂਵ ਕਰ ਰਹੀ ਹੈ ਜੀ। ਜਿਹੜੀ ਇਹ ਮਹਾਰਾਜ ਨੇ ਕਹਿ ਦਿੱਤੀ ਸੀ 500 550 ਸਾਲ ਪਹਿਲਾਂ ਜਿਹੜੀ ਗੱਲ ਕਹੀ ਹੈ, ਅੱਜ ਸਾਇੰਸ ਇਹ ਚੀਜ਼ ਨੂੰ ਪ੍ਰੂਵ ਕਰਨ ਲੱਗੀ ਪਈ ਹੈ ਜੀ। Guru Nanak ਦੇਵ ਜੀ ਮਹਾਰਾਜ ਨੇ ਕਦੇ ਵੀ ਕਿਸੇ ਚੀਜ਼ ਦਾ ਪ੍ਰੂਫ ਦੇਣ ਦੀ ਨਹੀਂ ਕੋਸ਼ਿਸ਼ ਕੀਤੀ, ਕਿਉਂਕਿ ਕਰਤੇ ਕੀ ਕੁਦਰਤ ਨਹੀਂ ਸੁਮਾਰ, ਕਰਤੇ ਕੇ ਕਰਨੇ ਨਹੀਂ ਸੁਮਾਰ। ਪਤਾ ਨਹੀਂ ਪਰਮਾਤਮਾ ਕਿੱਡਾ ਵੱਡਾ ਹੈ ਜੀ। ਆਹੀ ਚੀਜ਼ ਹੈ, ਸਿੱਖਣਾ ਵੀ ਇਹੀ ਹੈ ਕਿ ਆਪਾਂ ਉਹ ਚੀਜ਼ ਦਾ ਸਬੂਤ ਨਾ ਦੇਣ ਦੀ ਕੋਸ਼ਿਸ਼ ਕਰੀਏ, ਉਹ ਚੀਜ਼ ਪ੍ਰੂਫ ਨਾ ਕਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਕਿਹੜੀ ਚੀਜ਼ ਪ੍ਰੂਫ ਕਰ ਦੋਗੇ, ਪਰਮਾਤਮਾ ਹੈ ਹੀ ਐਡਾ ਵੱਡਾ। ਠੀਕ ਹੈ ਜੀ। ਅਤੇ ਇਸ ਝੰਜਟ 'ਚ ਨਾ ਪੈ ਕੇ ਸਿਰਫ ਸ਼ੁਕਰਾਨਾ ਕਰਕੇ ਆਪਣੀ ਮੱਤ ਨੂੰ ਨਿਮਾਣਾ ਕਰਕੇ, ਮੱਤ ਨੂੰ ਨਿਮਾਣਾ ਕਰਨਾ ਇਹੀ ਆ, ਇਹ ਨਹੀਂ ਕਹਿਣਾ ਵੀ ਮੈਨੂੰ ਸਮਝਾ। ਜਦੋਂ ਕਹਿੰਦੇ ਨਾ ਵੀ ਮੈਨੂੰ ਸਮਝਾ, ਅਤੇ ਉਹ ਜਿਹੜੀ ਮੈਂ ਜਿਹੜੀ ਹੈ ਨਾ ਬਾਹਲੀ ਵੱਡੀ ਹੋ ਜਾਂਦੀ ਹੈ ਜੀ, ਉੱਥੇ ਰੱਬ ਨੂੰ ਟੱਪ ਜਾਣਨ ਵਾਲੀ ਗੱਲ ਆ ਜਾਂਦੀ ਹੈ ਜੀ। ਠੀਕ ਹੈ, ਅਤੇ ਕੋਸ਼ਿਸ਼ ਇਹ ਕਰਨੀ ਹੈ ਕਿ ਪਰਮਾਤਮਾ ਅੱਗੇ ਇਹੋ ਜਿਹੀਆਂ ਗੱਲਾਂ 'ਚ ਨਾ ਪੈ ਕੇ ਮੇਨ ਜਿਹੜਾ ਮਕਸਦ ਇਹ ਹੈ ਉਹ ਪ੍ਰਭੂ ਪਰਮਾਤਮਾ ਦੇ ਨਾਲ ਜੁੜਨਾ ਹੈ। ਠੀਕ ਹੈ, ਆਪਣੇ ਅੰਦਰ ਦਇਆ, ਦਇਆ ਤੋਂ ਧਰਮ, ਨਿਯਮ ਪੈਦਾ ਕਰਨਾ ਹੈ। ਜਦੋਂ ਆਪਣੇ ਅੰਦਰ ਨਿਯਮ ਪੈਦਾ ਹੋ ਗਏ, ਜਦੋਂ ਆਪਣੇ ਅੰਦਰ ਮਰਿਆਦਾ ਪੈਦਾ ਹੋ ਗਈ, ਜਦੋਂ ਆਪਣਾ ਮਨ ਅਸੀਂ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਪਰੋ ਕੇ ਰੱਖ ਲਿਆ, ਤਾਂ ਆਪਣੇ ਆਪ ਸਾਡੇ ਅੰਦਰ ਸਬਰ, ਸੰਤੋਖ, ਸ਼ਾਂਤੀ ਜਿਹੜੀ ਆ ਉਹ ਪੈਦਾ ਹੋ ਜਾਏਗੀ ਜੀ। ਆਓ ਦੇਖੀਏ ਅੱਗੇ ਗੁਰੂ ਮਹਾਰਾਜ ਸਾਨੂੰ ਕੀ ਕਹਿੰਦੇ ਨੇ ਜੀ।